ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਪਿੰਡ ਰਾਮਗੜ੍ਹ ਸੰਧੂਆਂ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ ਹਰਿਆਣਾ। ਝੋਟੀਆਂ ਦੋ ਦਿਖਾਵਾਂਗੇ ਹਰਿਆਣੇ ਦੀਆਂ ਟੌਪ ਕੁਆਲਿਟੀ ਦੀਆਂ। ਇੱਕ ਝੋਟੀ ਦਾ ਆਹ ਇਹ ਹੈਗੀ ਆ ਗੱਬਣ, ਕੱਢਦੀ ਆ ਪੂਰਾ ਹਜੇ ਇੱਕ ਮਹੀਨਾ। ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਇੱਕ ਮਹੀਨਾ ਵੀਹ ਦਿਨ ਕੱਢਦੀ ਆ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਰਿਕਾਰਡ ਇਹਦਾ ਚੰਗਾ ਆਪ ਆ ਗਿਆ ਐਮ ਉਨੱਤੀ ਵਾਲੇ ਪੱਖ ਚੋਂ। ਤੇ ਇੱਕ ਝੋਟੀ ਹੈਗੀ ਆ ਤਾਜੀ ਸੂਈ, ਸੂਆ ਇਹ ਵੀ ਦੂਜਾ, ਤੇ ਨਾਲ ਇਹਦੇ ਹੈਗੀ ਆ ਸੱਜਣੋਂ ਕੱਟੀ। ਤੇ ਜਿਹੜਾ ਸਿੰਗ ਆ, ਸਿੰਗ ਇਹਦਾ ਜੇ ਗੱਲ ਕਰ ਲਈਏ ਨਾ ਜਮੀ ਬੰਦ ਆ ਗਿਆ, ਸੁਭਾਅ ਦੀ ਆ ਗਈ ਠੰਡੀ ਸੀਲ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਜੀ।
ਆਪਣਾ ਨਾਮ ਬਾਈ ਸੇਬੀ।
ਤੇ ਵੀਡੀਓ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਬਾਈ ਹੋਰਾਂ ਦਾ ਹੈਗਾ ਪਾਰਟਨਰਸ਼ਿਪ ਦਾ ਕੰਮ। ਇੱਕ ਵੀਡੀਓ ਰਾਮਗੜ੍ਹ ਸੰਧੂਆਂ ਤੋਂ ਬਣਦੀ ਹੁੰਦੀ ਹੈ, ਇੱਕ ਖੋਖਰ ਤੋਂ, ਹਨਾ?
ਹਾਂ ਬਾਈ।
ਕਈ ਸੱਜਣ ਕਹਿੰਦੇ ਨੇ ਵੀ ਕਦੇ ਬਾਈ ਦਾ ਪਿੰਡ ਆ, ਕਦੇ ਬਾਈ ਦਾ ਪਿੰਡ ਖੋਖਰ ਹੋ ਜਾਂਦਾ, ਕਦੇ ਰਾਮਗੜ੍ਹ ਸੰਧੂਆਂ ਹੋ ਜਾਂਦਾ।
ਪਹਿਲਾਂ ਦੋ ਪਾ ਗਏ ਆਪਾਂ ਖੋਖਰ ਇਕੱਠੀਆਂ ਬਾਈ। ਕਦੇ ਅਗਲਾ ਕਹਿੰਦਾ ਵੀ ਵੀ ਕਦੇ ਕਿਤੇ ਖੜ ਜਾਂਦਾ, ਕਦੇ ਕਿਤੇ ਖੜ ਜਾਂਦਾ, ਇਹ ਗੱਲ ਵੀ ਹੋ ਜਾਂਦੀ ਹੈ।
ਹਾਂ, ਠੀਕ ਹੈ ਗੱਲ। ਕੰਮ ਬਾਈ ਹੋਰਾਂ ਦਾ ਹੈਗਾ ਸਾਂਝਾ, ਤਾਂ ਕਰਕੇ ਅੱਜ ਦੀ ਵੀਡੀਓ ਆਪਾਂ ਇੱਥੋਂ ਬਾਈ ਕੋਲੋਂ ਬਣਾਵਾਂਗੇ।
ਹਾਂ,
ਤੇ ਤਾਜੀ ਤੋਂ ਕਰ ਲਈਏ ਸ਼ੁਰੂ ਬਾਈ?
ਜਿਹੜੀ ਮਰਜ਼ੀ ਤੋਂ ਵੱਡੇ ਬਾਈ।
ਤੋਰ ਖੋਲ ਕੇ ਫਿਰ। ਸੂਆ ਕਿਹੜਾ ਆ ਗਿਆ ਬਾਈ ਦਾ?
ਇਹ ਸੂਆ ਬਾਈ ਦੂਜਾ, ਬੱਚਾ ਬਾਈ ਕੱਟੀ ਆ ਮਗਰ ਐਮ ਉਨੱਤੀ ਦੀ ਪਿਓਰ।
ਬੱਚਾ ਕੀ ਆ ਨਾਲ? ਠੀਕ ਆ ਗੱਲ। ਸੂਆ ਆ ਗਿਆ ਦੂਜਾ ਤੇ ਨਾਲ ਬਾਈ ਕਹਿੰਦਾ ਹੈਗੀ ਆ ਇਹਦੇ ਐਮ ਉਨੱਤੀ ਦੀ ਕੱਟੀ। ਤੇ ਝੋਟੀ ਆਪ ਵੀ ਯਾਰ ਫੁੱਲ ਬਰੀਕ ਆ ਗਈ, ਜੇ ਗੱਲ ਕਰ ਲਈਏ ਪੂੰਛ ਤੱਕ ਵੀ ਜੈਡ ਬਲੈਕ ਆ ਗਈ ਬਿਲਕੁਲ। ਤੇ ਸਿੰਗ ਆ ਗਿਆ ਜਮਾ ਬੰਦ, ਥਣ ਲੱਗਿਆ ਇਹਨੂੰ ਬਾ ਕਮਾਲ ਹੀ। ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਆਰਡਰ ਕੁਆਲਿਟੀ ਆ ਜਿਹੜੀ, ਆਰਡਰ ਵੀ ਆਪਾਂ ਐ ਕਹਿ ਸਕਦੇ ਆ ਵੀ ਨਾਲ ਲੱਗਵਾਂ ਆਰਡਰ ਹੈ, ਕੋਈ ਬਾਹਲਾ ਟੁੱਟਵਾਂ ਆਰਡਰ ਨਹੀਂ ਰੱਖਦੀ। ਤੇ ਚੁਆਈ ਵਾਲੇ ਪੱਖ ਤੋਂ ਕਿਵੇਂ ਆ ਬਾਈ?
ਚਵਾਈ ਵਾਲੇ ਤੋਂ ਜਮਾ ਖਰੀ ਆ ਬਾਈ, ਆਪਾਂ ਧਾਰਾਂ ਵੀ ਮਾਰ ਦਾਂਗੇ ਵੀਡੀਓ 'ਚ।
ਸੌ ਦੀ ਸੌ। ਠੀਕ ਆ ਗੱਲ।
ਹਾਂ,
ਚਵਾਈ ਦੀ ਬਾਈ ਕਹਿੰਦਾ ਫੋਕੀ ਆ, ਥਣ ਦਾ ਸਾਈਜ਼ ਇੱਥੋਂ ਚੈੱਕ ਕਰ ਸਕਦੇ ਹੋ। ਤੇ ਆਰਡਰ ਆ ਗਿਆ ਬਾਈ ਚੌੜਾ, ਚੌੜੇ ਆਰਡਰ ਚ ਆ, ਨਾਲ ਆ ਗਈ ਕੱਟੀ। ਸੂਆ ਕਿੰਨੇ ਦਿਨ ਦਾ ਬਾਈ?
ਸੂਆ ਬਾਈ ਅੱਜ ਤੀਜਾ ਦਿਨ ਆ ਗੁਰੀ, ਬੋਲੇ ਚੋਂ ਖਾਲੀ ਕਰਤੀ ਬਾਈ।
ਬੋਲੇ ਚੋਂ ਖਾਲੀ ਕਰ ਕਿੰਨਾ ਕੁ ਬੋਲਾ ਹੋ ਚੱਲੀ ਆ ਹੁਣ ਆਪਾਂ ਨੂੰ?
ਬਾਈ ਅੱਠ ਕਿਲੋ ਬੋਲੇ ਤੋਂ ਚੱਲੀ ਐ ਗੁਰੀ।
ਠੀਕ ਆ ਗੱਲ। ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ?
ਗੁਰੀ ਦੁੱਧ ਪਾ ਦੂਗੀ ਇਹ ਚੌਦਾਂ ਦੇ ਲਗਭਗ ਦੁੱਧ ਪਾ ਦੂਗੀ। ਦੇਖ ਜੇ ਆਪਾਂ ਉਹੀ ਕਹਦੀਏ ਸੋਲਾਂ ਸਤਾਰਾਂ, ਦੇਖੋ ਝੂਠ ਮਾਰਨਾ ਵੀ ਆਪਣੀ ਵੀ ਖਰੀਦੀ ਹੋਈ ਆ, ਬੰਦਾ ਕਹਿੰਦਾ ਪਹਿਲਾਂ ਨੇ ਬਾਰਾਂ ਲੀਟਰ ਦੁੱਧ ਦਿੱਤਾ।
ਠੀਕ ਹੈ। ਹਾਂ, ਆ ਆ ਗਈ ਪੂੰਜੜ ਤੱਕ ਜਮਾ ਜੈਡ ਬਲੈਕ। ਤੇ ਬਾਕੀ ਲੇਵਾ ਚੈੱਕ ਕਰ ਸਕਦੇ ਹੋ ਇੱਥੋਂ, ਬਰੀਕ ਆ ਗਈ ਫੁੱਲ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਬਟਨ ਵਾਲੀ ਝੋਟੀ ਆ ਗਈ, ਸੁਭਾਅ ਦੀ ਆ ਠੰਡੀ ਤੇ ਹੈਗੀ ਆ ਬਰੀਕ ਜਮਾ। ਦੇਖੋ ਕੈਮਰੇ ਚੈੱਕ ਕਰ ਸਕਦੇ ਹੋ।
ਨਾਲੇ ਬਾਈ ਜੈਡ ਬਲੈਕ ਆ, ਹੋਰ ਕਿਤੇ ਇੱਕ ਚਿੱਟਾ ਵਾਲ ਨਹੀਂ ਹੈਗਾ ਗੁਰੀ,
ਸਿੰਗ ਆ ਗਿਆ ਜਮਾ ਬੰਦ ਤੇ ਕੱਦ ਇਹਦਾ ਆ ਗਿਆ ਬਾਈ ਦਰਮਿਆਨਾ ਆ, ਨਾਰਮਲ ਦਰਮਿਆਨੇ ਕੱਦ ਚ ਆ ਗਈ, ਕੱਦ ਨਹੀਂ ਜ਼ਿਆਦੇ ਵੱਡਾ।
ਨਾਰਮਲ।
ਤੇ ਨਾਲ ਇਹਦੇ ਆ ਗਈ ਕੱਟੀ ਗਰੀ, ਕੱਟੀ ਤੇ ਵੀ ਮਾਰਦੀ ਕੈਮਰਾ।
ਕੱਟੀ ਦੇ ਵੀ ਦੇਖ ਲੈ ਪੂੰਛ ਜਮਾ ਜੈਡ ਬਲੈਕ ਆ, ਇੱਕ ਵੀ ਵਾਲ ਚਿੱਟਾ ਨਹੀਂ ਹੈਗਾ ਭਰਾ।
ਠੀਕ ਆ ਗੱਲ। ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਮੰਗ ਆਪਾਂ ਇੱਕ ਚਾਲੀ ਦੀ ਆ, ਕੱਟੀ ਇੱਕ ਪੈਂਤੀ ਦੀ ਦੇ ਦਾਂਗੇ।
ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਆਪਾਂ ਦੇ ਦਾਂਗੇ।
ਠੀਕ ਆ
ਡਿਮਾਂਡ ਬਾਈ ਕਹਿੰਦਾ ਇੱਕ ਚਾਲੀ ਦੀ ਆ ਤੇ ਸੁਭਾਅ ਦੀ ਠੰਡੀ ਆ ਗਈ ਬਿਲਕੁਲ।
ਸਿੰਗ ਆ ਗਿਆ ਜਮਾ ਬੰਦ ਤੇ ਬਰੀਕ ਆ ਗਈ ਫੁੱਲ ਬਾਡੀ ਤੇ ਨਾੜਾਂ ਨੂੜਾਂ ਵੀ ਬਹੁਤ ਨੇ। ਜੇ ਕਾਟਿੰਗ ਕੁਟਿੰਗ ਕਰੀ ਹੁੰਦੀ ਤਾਂ ਉਹ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਜਿਵੇਂ ਆਹ ਨਾੜਾਂ ਉੱਭਰੀਆਂ ਹੋਈਆਂ ਨੇ। ਤੇ ਬਰੀਡਿੰਗ ਦੇ ਮਾਮਲੇ 'ਚ ਚੰਗੀ ਆ। ਬਾਕੀ ਜਿਹੜੇ ਏਰੀਏ 'ਚ ਆਪਾਂ ਖੜੇ ਆ, ਇਹ ਏਰੀਆ ਵੀ ਚੰਗਾ ਯਾਰ, ਦੁੱਧ ਨੂੰ ਜਾਨਵਰ ਚੰਗੇ ਪਾਏ ਜਾਂਦੇ ਨੇ ਇਸ ਏਰੀਏ 'ਚ। ਤੇ ਹੁਣ ਮਾਰਦੇ ਗਰੀ ਦੋ ਨੰਬਰ ਵਾਲੀ ਤੇ ਕੈਮਰਾ, ਇਹ ਵੀ ਤੋਰ ਦੇ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਬਾਈ ਦੂਜਾ।
ਸੂਆ ਦੂਜਾ। ਤੇ ਇਹ ਕਿੰਨੇ ਕੁ ਦਿਨ ਕੱਢੂ?
ਕਹਿਣ ਬਾਈ ਇੱਕ ਮਹੀਨਾ ਪੂਰਾ ਪੈਂਡਿੰਗ ਆ ਝੋਟੀ ਦਾ।
ਇੱਕ ਮਹੀਨਾ,
ਹਾਂ, ਅਮਰੀਕਨ ਵਾਲਾ ਕੰਮ ਕਰੂਗੀ ਝੋਟੀ ਜਿੱਦੇ ਸੂਊਗੀ,
ਠੀਕ ਹੈ ਗੱਲ। ਤੇ ਇਹਦਾ ਕੱਦ ਆ ਗਿਆ ਚੰਗਾ, ਇਹ ਆ ਗਈ ਵੱਡੇ ਕੱਦ ਕਾਠ 'ਚ। ਜਿਹੜੀ ਦਰਮਿਆਨੀ ਹੋਊਗੀ ਤੁਹਾਨੂੰ ਮੈਂ ਦਰਮਿਆਨੀ ਦੱਸ ਦੂੰਗਾ। ਇਹਦਾ ਕੱਦ ਕਾਠ ਆ ਵੱਡਾ ਝੋਟੀ ਦਾ ਤੇ ਸਿੰਗ ਇਹਦਾ ਵੀ ਬੰਦ ਆ। ਤੇ ਜਿਹੜੇ ਹਿਸਾਬ ਨਾਲ ਬਾਈ ਨੇ ਇਹਦਾ ਇੱਕ ਮਹੀਨਾ ਦੱਸਿਆ, ਮਹੀਨੇ ਨੂੰ ਉਹੀ ਗੱਲ ਆ ਵੀ ਬੋਰੇ ਵਾਲਾ ਕੰਮ ਹੀ ਹੋ ਜੂ, ਬੋਰੇ ਬੰਨਣ ਵਾਲਾ ਥੱਲਿਓਂ।
ਅਮਰੀਕਨ ਵਾਲਾ ਕੰਮ ਕਰੂ ਪੂਰੀ।
ਤੇ ਬਿਊਟੀ ਵਾਲੇ ਪੱਖ 'ਚ ਵੀ ਝੋਟੀਆਂ ਦੋਨੇ ਆਪਾਂ ਕਹਿ ਸਕਦੇ ਹਾਂ ਵੀ ਸੌ ਦੀਆਂ ਸੌ ਨੇ, ਸਿੰਗ ਵਾਲੇ ਮਾਮਲੇ 'ਚ, ਇਹ ਕੱਦ ਕਾਠ ਵਾਲੇ ਮਾਮਲੇ 'ਚ, ਵਜਨ ਵਾਲੇ 'ਚ, ਲੰਬਾਈ ਵਾਲੇ 'ਚ, ਹਰੇਕ ਪੱਖ ਤੋਂ ਝੋਟੀ ਚੰਗੀ ਕਹਿ ਸਕਦੇ ਹਾਂ।
ਰੰਗ ਵੀ ਪੂਰਾ ਜੈਡ ਬਲੈਕ ਆ ਭਰਾ।
ਕਲਰ ਵੀ ਐਨ ਆ ਗਿਆ ਬਲੈਕ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਹ ਇਲਾਕਾ ਹਰਿਆਣੇ ਦੇ ਬਾਰਡਰ ਦੇ ਨਾਲ ਹੀ ਲੱਗ ਗਿਆ ਤਕਰੀਬਨ। ਪਸ਼ੂ ਇੱਧਰ ਟੌਪ ਦਾ ਪਾਇਆ ਜਾਂਦਾ ਤੇ ਸਮੀ ਪਲੀ ਵੀ ਚੰਗੀ। ਆਪ ਕਿਹੜੇ ਦੱਸਿਆ ਸੀ ਬਾਈ ਇਹ?
ਐਮ ਉਨੱਤੀ ਦੀ ਆ ਬਾਈ ਕੱਟੀ ਇਹ ਆਪ।
ਆਪ ਬਾਈ ਕਹਿੰਦਾ ਇਹ ਹੈਗੀ ਆ ਉਨੱਤੀ ਦੀ। ਤੇ ਪਹਿਲਣ ਦਾ ਰਿਕਾਰਡ ਕੀ ਦੱਸਿਆ ਮਾਲਕ ਨੇ ਇਹਦਾ?
ਚੌਦਾਂ ਪਲੱਸ ਦੁੱਧ ਕੱਢਿਆ ਬਾਈ ਪਹਿਲਣ ਨੇ।
ਚੌਦਾਂ ਪਲੱਸ ਜਮਾ ਜੈਨੂਅਨ।
ਹਾਂ, ਜਮਾ ਜੈਨੂਅਨ ਬਾਈ।
ਠੀਕ ਆ ਗੱਲ। ਤੇ ਗੱਲਬਾਤ ਕਰਾ ਦਾਂਗੇ ਮਾਲਕ ਨਾਲ ਜਿਹਦੇ ਨਾਲ ਸੌਦਾ ਹੋ ਗਿਆ, ਤਾਂ ਮਾਲਕ ਨਾਲ ਵੀ ਗੱਲ ਕਰਾ ਦਾਂਗੇ।
ਹਾਂ, ਕਰਾ ਦਾਂਗੇ ਵੱਡੇ ਭਾਈ।
ਝੋਟੀ ਇਹ ਵੀ ਬਟਨ ਵਾਲੀ ਆ ਗਈ ਤੇ ਸਾਈਜ਼ ਸੋਹਣਾ ਬਣਾਊ ਲੇਵੇ ਦਾ। ਹਜੇ ਬਾਈ ਕਹਿੰਦਾ ਤਰੀਕ ਦੇ ਹਿਸਾਬ ਨਾਲ ਨਾ ਪੂਰਾ ਇੱਕ ਮਹੀਨਾ ਪੈਂਡਿੰਗ ਹੈ ਇਹਦਾ। ਇੱਕ ਤਾਂ ਆਪਾਂ ਕਹਿੰਦੇ ਨੇ ਪੰਜ ਸੱਤ ਦਿਨ ਪੈਂਡਿੰਗ ਨੇ, ਇੱਕ ਮਹੀਨਾ ਪੈਂਡਿੰਗ ਹੈ ਇਹਦਾ। ਇੱਥੋਂ ਦਿਖਾ ਦੀ ਗਰੀ ਤੇ ਕੱਦ ਵੀ ਦਿਖਾ ਦੀ ਇਹਦਾ। ਕੱਦ ਕਾਠ ਵੀ ਚੰਗਾ ਰੱਖਦੀ ਆ ਤੇ ਵਜਨ ਵੀ ਚੰਗਾ, ਚੜਾਈ ਵੀ ਚੰਗੀ ਆ। ਉੱਤੋਂ ਸਿੰਗ ਵਾਲੇ ਮਾਮਲੇ 'ਚ ਵੀ ਆਪਾਂ ਕਹਿ ਸਕਦੇ ਆ ਬਿਲਕੁਲ ਬੰਦ ਸਿੰਗ 'ਚ ਹੀ ਆ ਗਿਆ। ਪੈਸੇ ਇਹਦੇ ਕਿੰਨੇ ਲਵਾਂਗੇ ਬਾਈ ਆਪਾਂ?
ਬਾਈ ਅੱਜ ਆਪਾਂ ਇਹਦਾ ਗੁਰੀ ਉਹ ਕਰ ਮੁੱਲ ਕਰਦੇ ਨਹੀਂ, ਫੋਨ ਤੇ ਕਰ ਲਾਂਗੇ ਜੀ ਗੱਲਬਾਤ।
ਠੀਕ ਆ, ਠੀਕ ਆ ਗੱਲ,
ਆਏ ਆ ਜੇ ਹੁਣ ਅੱਜ ਵਿਕਦੀ ਆ ਤਾਂ ਅੱਜ ਆਪਾਂ ਹਿਸਾਬ ਨਾਲ ਕੱਟੀ ਦੇ ਦਾਂਗੇ, ਜੇ ਸੂ ਕੇ ਵੇਚਦੀ ਆ ਤਾਂ ਇਹਦਾ ਵੱਖਰਾ ਰੇਟ ਹੋਊਗਾ, ਸਾਂਭ ਵੀ ਹੋਊਗੀ ਵੱਡੇ।
ਠੀਕ ਆ। ਤਾਂ ਫਿਰ ਮਹੀਨੇ ਦੀ ਸਾਂਭ ਵੀ ਹੋ ਜੂਗੀ ਨਾ। ਆ ਉਰਲੇ ਬੰਨੇ ਹੋ ਜਾ, ਇਧਰੋਂ ਦਿਖਾ ਗਰੀ ਸਾਈਡ ਤੋਂ, ਖੜਨੀ ਖੁੜਨੀ ਦਿਖਾ ਦੇ। ਕੱਟੀ ਆ ਗਈ ਫੁੱਲ ਸ਼ਕੀਨ, ਸ਼ਕੀਨ ਦੋਨੇ ਝੋਟੀਆਂ ਫੁੱਲ ਆ ਗਈਆਂ ਜਮਾ ਇਹਨਾਂ। ਤੇ ਇੱਕ ਨੰਬਰ ਵਾਲੀ ਤਾਂ ਲੈ ਬੱਚਾ ਲਾ ਦੇ, ਆਪਾਂ ਧਾਰਾ ਵੀ ਮਾਰ ਦਾਂਗੇ।
ਮਾਰ ਲੈ। ਕਈ ਗੁਰੀ ਬੰਦਾ ਵਾ ਅਗਲਾ ਕਹਿੰਦਾ ਬਾਈ ਤੂੰ ਕਈ ਦਿਨਾਂ ਬਾਅਦ ਵੀਡੀਓ ਪਾਉਣਾ। ਆਪਾਂ ਬਾਈ ਉਹੀ ਗੱਲ ਆ ਵੀ ਚੰਗੀਆਂ ਲਿਆਉਂਦੇ ਆ, ਉਹ ਨਹੀਂ ਲਿਆਉਂਦੇ ਵੀ ਹਰੇਕ ਤਰ੍ਹਾਂ ਦੀ।
ਠੀਕ ਆ ਗੱਲ।
ਹਾਂ ਹਾਂ, ਚਾਹੇ ਇੱਕ ਚਾਹੇ ਆਪਣੀ ਇੱਕ ਘੱਟ ਵਿਕ ਜੇ ਬਾਈ, ਆਪਾਂ ਨੂੰ ਉਹ ਵਹਿਮ ਨਹੀਂ, ਆਪਾਂ ਨੂੰ ਐਂ ਵੀ ਲਾਂਭਾ ਨਾ ਆਵੇ, ਚੰਗੀ ਕੁਆਲਿਟੀ ਦਾ ਪਸ਼ੂ ਹੋਵੇ।
ਵਿੱਚ ਆਹ ਚੀਜ਼ਾਂ ਜਿੰਨੀ ਕੁ ਵਾਰ ਵੀਡੀਓ ਬਾਈ ਦੀ ਪਾਈ ਆਪਾਂ ਕੁਆਲਿਟੀ ਦੀਆਂ ਹੁੰਦੀਆਂ ਨੇ। ਹਾਂ, ਤੇ ਪਲੱਸ ਪੁਆਇੰਟ ਇਹ ਆ ਵੀ ਇਹ ਝੋਟੀ ਨਾਲ ਕੱਟੀ ਆ ਗਈ, ਨਾਲ ਵੀ ਆ ਨਾਲ ਕੱਟੀ।
ਐਮ ਉਨੱਤੀ ਦੀ ਆ ਬਾਈ ਇਹ ਕੱਟੀ ਵੀ ਪਿਓਰ।
ਬਾਈ ਕਹਿੰਦਾ ਐਮ ਉਨੱਤੀ ਦੀ ਆ ਤੇ ਆਹ ਝੋਟੀ ਆਪ ਐਮ ਉਨੱਤੀ ਦੀ ਇੱਧਰਲੇ ਪੱਖ ਵਾਲੀ। ਇਹ ਤੇ ਮਾਰ ਗਿਆ ਜੀ ਕੈਮਰਾ, ਮਹੀਨੇ ਕੱਚੀ ਵਾਲੀ ਦੇ ਹੋਏ ਇਹ ਦਿਖਾ ਮਾਰ ਕੇ।
ਹਾਂ
ਝੋਟੀ ਇਹ ਵੀ ਆਪਾਂ ਕਹਿ ਸਕਦੇ ਆ ਵੀ ਸੌ ਦਾ ਸੌ ਖਰੀ ਆ ਜਮੀ। ਇੱਥੋਂ ਦਿਖਾ ਦੇ ਫੇਸ ਕੁਆਲਿਟੀ ਤੋਂ, ਨੇ ਬੱਚਾ ਲਾਉਂਦਾ ਬਾਈ ਉਧਰਲੇ ਬੰਨੇ। ਸਿੰਗ ਸੁੰਗ ਵੀ ਬੰਦ ਹੈ। ਸ਼ਕੀਨੀ ਵਾਲੇ ਮਾਮਲੇ 'ਚ ਵੀ ਉਹੀ ਗੱਲ ਆ ਵੀ ਕੰਡੀ ਕੱਢਦੀ ਆ ਝੋਟੀ। ਕੱਦ ਵਿੱਡ ਵਜਨ ਵੁਜਨ ਤੇ ਮਾਲਕ ਨਾਲ ਗੱਲ ਵੀ ਬਾਈ ਕਹਿੰਦਾ ਕਰਾ ਦਾਂਗੇ ਆਪਾਂ, ਜਿਹੜੇ ਭਰਾ ਨਾਲ ਸੌਦਾ ਹੋ ਗਿਆ। ਤੇ ਹੁਣ ਮਾਰਦੀ ਇੱਧਰਲੇ ਬੰਨੇ ਜੇ ਝੋਟੀ ਆ ਗਈ ਦਾ ਕੈਮਰਾ, ਤਾਂ ਬੱਚਾ ਲਾਤਾ ਬਾਈ ਨੇ। ਝੋਟੀ ਜਦੋਂ ਆ ਗਈ ਧਾਰਾਂ ਤੁਹਾਨੂੰ ਆਪਾਂ ਦਿਖਾ ਦੇਣਾ ਮਾਰ ਕੇ। ਲੈ ਬੱਚਾ ਵੀ ਤੁਹਾਨੂੰ ਦਿਖਾ ਦੇਣਾ ਥੱਲੇ ਪੈਂਦਾ ਚੁੰਗਦਾ। ਲੈ ਘਰ ਦੇ ਬਾਈ ਬੰਨੇ ਜੇ ਆ ਗਈ ਤਾਂ।
ਚਵਾਈ ਦੀ ਆ ਗਈ ਫੁੱਲ ਫੋਕੀ ਜਮਾ ਐਨ ਮੋਟੀ ਤੇ ਪਿਛਲਿਆਂ ਚ ਵੀ ਮਾਰ ਦੋ ਜੀ, ਬਸ ਜ਼ਿਆਦਾ ਨਾ ਮਾਰੋ ਥੱਲੇ। ਚਵਾਈ ਦੀ ਆ ਗਈ ਫੁੱਲ ਠੋਸ। ਇਹ ਬਾਈ ਕਹਿੰਦਾ ਦੇਣੀ ਆ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ। ਫੇਸ ਵਾਲੇ ਪੱਖ ਤੇ ਕੇਰਾਂ ਹੋਰ ਮਾਰਦੇ ਗਹਿਰੀ ਕੈਮਰਾ ਕਰੀ ਮੂਹਰਲੇ ਬੰਨੇ ਬਾਈ।
ਬਾਈ ਸਿੰਗ ਤਾਂ ਐ ਲਾ ਲਾ ਵੀ ਜਿਵੇਂ ਆਪਾਂ ਮੁੱਲ ਦਾ ਬਣਾ ਕੇ ਲਾਇਆ ਹੁੰਦਾ, ਉਹ ਚੀਜ਼ ਆ।
ਸਿੰਗੀ ਸੁੰਗੀ ਤਾਂ ਐਨ ਆ ਗਈ ਜਮਾ ਬੰਦ ਸਿੰਗ ਚ ਆ ਗਈ।
ਕਹਿਣ ਨੂੰ ਗੁਰੀ ਆਪਾਂ ਇਹਨੂੰ ਪਹਿਲਣ ਵੀ ਕਹਿ ਦਈਏ, ਪਹਿਲਣ ਹਾਂ ਆਪਾਂ ਪਰ ਝੂਠ ਮਾਰ ਕੇ ਵੇਚਣਾ ਨਹੀਂ ਹੈਗਾ।
ਠੀਕ ਆ ਗੱਲ, ਪਹਿਲਣ ਚ ਵੀ ਚੱਲਦੀ ਆ। ਦਿਖਾਈ ਆਰਡਰ ਇੱਥੋਂ ਕਰੀ ਹੁਣ ਦਿਖਾ। ਪਸਮੇ ਹੋਏ ਪਸ਼ੂ ਦੀ ਗੱਲਬਾਤ ਹੋਰ ਹੋ ਜਾਂਦੀ ਆ।
ਤੋਰਦਾ ਨੇ
ਤੋਰ ਖੋਲ ਕੇ ਕਿਰਾਂ ਯਾਰ, ਪਸਮੀ ਹੋਈ ਤੁਹਾਨੂੰ ਤੋਰ ਕੇ ਵੀ ਦਿਖਾ ਦੇਣਾ ਇੱਕ ਵਾਰੀ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਤਸੱਲੀ ਕਰਕੇ ਲੈ ਜਾਓ ਬਾਈ ਤੋਂ। ਸੂਆ ਦੂਜਾ ਨਾਲ ਐਮ ਉਨੱਤੀ ਦੀ ਕੱਟੀ ਆ, ਧਾਰਾਂ ਵੀ ਤੁਹਾਨੂੰ ਮਾਰਤੀਆਂ, ਰੇਟ ਵੀ ਦੱਸਤਾ ਵੀ ਇੱਕ ਲੱਖ ਤੇ ਪੈਂਤੀ ਦੀ ਹੋ ਜੂਗੀ। ਥੋੜਾ ਬਹੁਤਾ ਮਾਨਤਾਨ ਉਹਦੇ ਚੋਂ ਬਾਈ ਕਹਿੰਦਾ ਕਰ ਦਿਆਂਗੇ। ਨੰਬਰ ਬੋਲੀ ਬਾਈ ਤੇਰਾ।
ਬਾਈ ਸਤਾਨਵੇਂ ਸੱਤ ਤਿਰਾਨਵੇਂ ਪਚਾਸੀ ਨੌ ਉਨਾਹਠ
ਹਾਂਜੀ, ਸਤਾਨਵੇਂ ਸੱਤ ਚੁਰਾਨਵੇਂ ਸਤਾਨਵੇਂ ਸੱਤ ਸੌ ਤਿਰਾਨਵੇਂ ਪਚਾਸੀ ਨੌ ਸੌ ਉਨਾਹਠ।
ਤਿਰਾਨਵੇਂ ਬਾਈ ਤਿਰਾਨਵੇਂ ਪਚਾਸੀ ਨੌ ਸੌ ਉਨਾਹਠ।
ਲੈ ਤੁਰਦੀ ਦੀ ਜੱਜਮੈਂਟ ਕਰਾ ਦੇ ਗੈਰੀ, ਥਣ ਥੱਪਾ ਦਿਖਾ ਦੇ ਸਮਾਰ ਕੇ ਨੇੜੇ।
ਆਏ ਨਹੀਂ ਬਾਈ ਵੀ ਕੋਈ ਥਣ ਹੱਲ ਜੂ ਆਪਸ ਮੌ ਚ।
ਠੀਕ ਆ ਗੱਲ। ਆਪਾਂ ਸਮਾ ਦੀ ਵੀ ਕਾਮਯਾਬ ਆ ਤੇ ਚੁਆਈ ਦੀ ਵੀ ਚੰਗੀ ਆ, ਫੋਕੀ ਆ ਚੁਆਈ ਦੀ ਕਹਿਣ ਦਾ ਭਾਵ।
ਹਾਂ
ਹਰੇਕ ਮਾਮਲੇ 'ਚ ਝੋਟੀ ਆਪਾਂ ਕਹਿ ਸਕਦੇ ਹਾਂ ਵੀ ਦੋ ਹੀ ਝੋਟੀਆਂ ਬਾਈ ਦੀਆਂ ਚੰਗੀਆਂ ਨੇ। ਜਿੰਨੀਆਂ ਕੁ ਵੀਡੀਓ ਹੁਣ ਤੱਕ ਪਾਈਆਂ ਨੇ, ਜਾਨਵਰ ਤਕਰੀਬਨ ਸ਼ਕੀਨੀ ਵਾਲੇ ਪੱਖ ਤੋਂ ਵੀ ਚੰਗੇ ਹੁੰਦੇ ਆ ਤੇ ਦੁੱਧ ਵਾਲੇ ਪੱਖ ਤੋਂ ਵੀ। ਸ਼ਕੀਨ ਵੀ ਫੁੱਲ ਹੁੰਦੇ ਆ ਬਾਈ ਕੋਲੇ ਜਾਨਵਰ ਤੇ ਹੁੰਦੇ ਵੀ ਚੰਗੇ ਆ, ਤੇ ਖਰੀਦ ਆ ਜਿਹੜੀ ਖਰੀਦ ਵੀ ਬਾਈ ਹੋਰਾਂ ਦੀ ਹਰਿਆਣੇ ਦੀ ਹੁੰਦੀ ਆ ਤਕਰੀਬਨ ਤਕਰੀਬਨ। ਇੱਥੋਂ ਦਿਖਾ ਦੇ ਆਰਡਰ ਕੇਰਾ ਹੋਊਗਾ।
ਉਹ ਗੱਲ ਆ ਬਾਈ, ਇੱਕ ਘੱਟ ਵੇਚ ਲਾਂਗੇ ਪਰ ਸ਼ਕੀਨ ਪਸ਼ੂ ਲਿਆ ਕੇ ਰਾਜੀ ਆਪਾਂ ਬਈ।
ਤੇ ਬਾਕੀ ਨੰਬਰ ਸੱਜਣੋਂ ਬਾਈ ਦਾ ਵੀਡੀਓ ਚਲਾ ਦੂੰਗਾ। ਇਹਨਾਂ ਦੋਏ ਝੋਟੀਆਂ ਚੋਂ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।